ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਲੋ ਜੀ, ਸਪੈਸ਼ਲ burberry ਦੇ ਪ੍ਰਿੰਟ ਲੈ ਕੇ ਆਇਆ, ਬੜੇ ਪਿਆਰੇ ਪਿਆਰੇ ਪ੍ਰਿੰਟ ਆਏ ਆ, 8-9 ਡਿਜ਼ਾਈਨ ਆਏ ਆ। ਵੀਡੀਓ ਪੂਰੀ ਦੇਖਿਓ ਲਾਸਟ ਤੱਕ। ਇਹ ਤੁਹਾਨੂੰ ਦੇਣੇ ਆ ਬਿਲਕੁਲ ਆਫਰ ਪ੍ਰਾਈਸ ਤੇ, ਮਤਲਬ ਕਿ ਬਿਲਕੁਲ ਬੈਸਟ ਪ੍ਰਾਈਸ ਤੇ। ਇਹ ਪ੍ਰਿੰਟ 2500 2600 ਰੁਪਏ ਆਮ ਨਾਰਮਲ ਇਸ ਦਾ ਮਾਰਕੀਟ ਪ੍ਰਾਈਸ ਹੈ, ਪਰ ਆਪਾਂ ਤੁਹਾਨੂੰ ਬੈਸਟ ਪ੍ਰਾਈਸ ਤੇ ਦੇਣੇ ਆ, ਬਿਲਕੁਲ ਘੱਟ ਪ੍ਰਾਈਸ ਤੇ, ਸਿਰਫ 2150 ਰੁਪਏ ਦਾ ਪ੍ਰਾਈਸ ਰਹੇਗਾ। ਪ੍ਰਿੰਟ ਇੱਕ ਤੋਂ ਇੱਕ ਆਏ ਆ, ਇੰਪੋਰਟਡ ਕੁਆਲਿਟੀ, ਪਿਓਰ burberry ਦਾ ਪ੍ਰਿੰਟ ਆਊਗਾ। burberry ਸ਼ਰਟ, burberry ਦਾ ਦੁਪੱਟਾ, ਪਿਓਰ ਮਸਲੀਨ ਦੀ ਓਰੀਜਨਲ ਬਾਟਮ। ਪ੍ਰਿੰਟ ਚੈੱਕ ਕਰੋ, ਪਹਿਲਾ ਪ੍ਰਿੰਟ ਓਪਨ ਕਰਿਆ ਹੋਇਆ, ਬੜਾ ਸ਼ਾਨਦਾਰ ਪ੍ਰਿੰਟ ਹੈ। ਮੈਚਿੰਗ ਪ੍ਰਿੰਟ ਆਏਗਾ, ਮੈਚਿੰਗ ਸੂਟ ਨਾਲ ਮੈਚਿੰਗ ਸੂਟ ਆਏਗਾ। ਆ ਚੈੱਕ ਕਰੋ, ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਪੂਰਾ 2.5 ਮੀਟਰ ਦਾ ਦੁਪੱਟਾ ਆ ਰਿਹਾ ਜੀ। ਪਹਿਲਾ ਪ੍ਰਿੰਟ ਆ ਗਿਆ ਆ ਵਾਲਾ। ਆ ਦੇਖੋ, ਫਰੰਟ ਬੈਕ ਤੇ ਇਦਾਂ ਪ੍ਰਿੰਟਿੰਗ ਆ ਰਹੀ ਹੈ। ਅਲਟੀਮੇਟ ਆਰਟੀਕਲ ਹੈ, ਡਿਜ਼ਾਈਨ ਇੱਕ ਤੋਂ ਇੱਕ ਆਏ ਆ। ਮੇਰੀ ਬੇਨਤੀ ਹੈ ਸਭ ਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੇ। ਸੈਕੰਡ ਪ੍ਰਿੰਟ ਚੈੱਕ ਕਰੋ। ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰ ਦਿਓ। ਕਿਹੜੀ ਕਿਹੜੀ ਸਿਟੀ ਤੋਂ, ਕਿਹੜੇ ਕਿਹੜੇ ਪਿੰਡ ਤੋਂ ਸਾਡੀ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਚੈੱਕ ਕਰੋ, ਸੈਕੰਡ ਪ੍ਰਿੰਟ ਆ ਰਿਹਾ ਜੀ, ਕਿੰਨਾ ਸ਼ਾਨਦਾਰ print, different print, unique print. Printing ਦੇਖੋ, ਕਲਰ ਦੇਖੋ, ਪਿਸਤਾ ਹੈ ਸ਼ੇਡ, ਨਵਾਂ ਸ਼ੇਡ, ਨੀਚੇ ਵਾਲਾ ਉਸ ਤੋਂ ਵੀ ਨਵਾਂ ਸ਼ੇਡ ਹੈ। ਕਲਰ ਡਿਜ਼ਾਈਨ ਸਾਰੇ ਸੋਹਣੇ ਆ। ਆਹ ਚੈੱਕ ਕਰੋ, ਕਿੰਨਾ ਪਿਆਰਾ ਪ੍ਰਿੰਟ ਆ, ਫਲੋਰਸੈਂਟ ਜਿਹਾ ਸ਼ੇਡ ਹੈ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੇ। ਪ੍ਰਿੰਟ ਹੁਣ ਸਮਰ ਦੀ ਕਲੈਕਸ਼ਨ ਇੱਕ ਤੋਂ ਇੱਕ ਲੈ ਕੇ ਆਉਂਗਾ ਤੁਹਾਡੇ ਵਾਸਤੇ। ਆਹ ਚੈੱਕ ਕਰੋ, ਸਪੈਸ਼ਲ ਸਮਰ ਵੇਅਰ ਫੈਬਰਿਕ ਹੈ। ਆ ਲਓ, ਇੱਕ ਪ੍ਰਿੰਟ ਆ ਰਿਹਾ ਜੀ ਆਹ ਵਾਲਾ। ਆਹ ਵੀ ਪ੍ਰਿੰਟ ਬੜਾ ਸ਼ਾਨਦਾਰ ਹੈ, ਅਲਟੀਮੇਟ ਪ੍ਰਿੰਟ, beautiful ਪ੍ਰਿੰਟ ਆ ਰਿਹਾ ਜੀ। ਆ ਰਿਹਾ ਇਸ ਦਾ ਗਲੇ ਤੇ ਪ੍ਰਿੰਟਿੰਗ ਦਿਖਾ ਦੇ ਰੋਮੀ, ਨੈਕ ਤੇ ਪ੍ਰਿੰਟਿੰਗ ਆ ਰਹੀ ਹੈ, ਘੇਰੇ ਤੇ ਪ੍ਰਿੰਟਿੰਗ ਆ ਰਹੀ ਹੈ, ਗ੍ਰੇ ਸ਼ੇਡ ਆ ਰਿਹਾ, burberry ਫੈਬਰਿਕ ਹੈ, ਟਾਫਟੇ ਦੀ ਲਾਈਨਿੰਗ ਲੱਗੇਗੀ ਨੀਚੇ, ਪਿਓਰ ਮੋਡਾਲ ਦੀ ਬਾਟਮ ਆ ਰਹੀ ਹੈ, ਸਪੈਸ਼ਲ ਆਰਟੀਕਲ ਹੈ। ਉਸ ਤੋਂ ਬਾਅਦ ਬੈਕ ਤੇ ਘੇਰੇ ਤੇ ਪ੍ਰਿੰਟਿੰਗ ਕਰੀ ਹੋਈ ਹੈ, ਬੜਾ ਪਿਆਰਾ ਆਰਟੀਕਲ ਹੈ, ਟੌਪ ਦਾ ਆਰਟੀਕਲ ਹੈ। ਔਰ ਆ ਆ ਰਿਹਾ ਦੁਪੱਟਾ ਇਸ ਦਾ, ਜ਼ਬਰਦਸਤ ਦੁਪੱਟਾ ਬਣਾਇਆ। ਦੁਪੱਟਾ ਦੇਖੋ ਕਿੰਨਾ ਖੁੱਲਾ ਡੁੱਲਾ, ਐਨ ਪੂਰਾ ਲੰਬਾਈ 'ਚ ਦੁਪੱਟਾ ਪੂਰਾ ਐਨ ਖੁੱਲਾ ਡੁੱਲਾ। ਇੱਕ ਆ ਰਿਹਾ ਜੀ ਪ੍ਰਿੰਟ, ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਹੈ ਪ੍ਰਿੰਟ ਹੈ ਰੰਗ, ਮੈਂ ਕਹਿੰਦਾ printing colour different, totally different concept ਹੈ ਜੀ। ਆਏ ਹਾਏ ਹਾਏ, ਪਲੀਜ਼ ਚੈੱਕ ਕਰੋ ਜੀ, ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਬਣੀ ਹੈ। ਵਾਓ, ਕਲਾਸਿਕ ਪ੍ਰਿੰਟ ਹੈ, ਕਲਾਸਿਕ। ਆ ਲਓ, ਵਾਹ ਕੀ ਬਾਤ ਹੈ ਜੀ, ਅਲਟੀਮੇਟ ਪ੍ਰਿੰਟ। ਆ ਲਓ, ਚੈੱਕ ਕਰੋ ਨੈਕਸਟ ਪ੍ਰਿੰਟ, ਕਲਰ ਦੇਖੋ, ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਵਾਕਈ ਬਿਊਟੀਫੁਲ ਪ੍ਰਿੰਟ ਨੇ, ਬਿਊਟੀਫੁਲ। ਆ ਲਓ, ਇਸ ਦੇ ਨੀਚੇ ਟਾਫਟੇ ਦੀ ਲਾਈਨਿੰਗ ਲਵਾਇਓ ਜੀ, ਸਾਰਿਆਂ ਨੂੰ ਬੇਨਤੀ ਹੈ, ਟਾਫਟੇ ਦੀ ਲਾਈਨਿੰਗ ਲੱਗਦੀ ਹੈ ਇਹਦੇ ਨੀਚੇ। ਆ ਚੈੱਕ ਕਰੋ, ਕੱਪੜਾ ਇਹੋ, ਫੈਬਰਿਕ ਇਹੋ ਜਿਹਾ, ਮਤਲਬ ਕਿ ਬਿਲਕੁਲ ਮਤਲਬ ਸਮਰ ਲਈ ਸਪੈਸ਼ਲ ਫੈਬਰਿਕ ਹੈ। ਲਾਈਨਿੰਗ ਜ਼ਰੂਰ ਲੱਗਦੀ ਹੈ, ਪਰ ਮਤਲਬ ਕਿ ਗਰਮੀ ਨਹੀਂ ਲੱਗਦੀ ਇਸ ਫੈਬਰਿਕ ਦੇ ਵਿੱਚ। ਇੱਕ ਆਹ ਪ੍ਰਿੰਟ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਸਾਰੇ ਪ੍ਰਿੰਟ ਟੌਪ ਦੇ ਆ, ਸਾਰੇ ਪ੍ਰਿੰਟ ਇੱਕ ਤੋਂ ਇੱਕ ਆ। ਕਿੰਨੇ ਦੀ?
ਪੀਸ ਚੱਕੀ ਉੱਪਰਲਾ।
6 ਦੀ ਹੋਈ ਹੈ।
ਛੇੜੀ ਦੀ ਬਸ। ਆਹ ਦੇਖੋ ਜੀ, ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ, ਸੁਪਰ ਕਲਾਸਿਕ ਪ੍ਰਿੰਟ। ਔਰ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ, ਵਿੱਚ ਉਹ ਵੀ ਦਿਖਾ ਦਾਂਗੇ ਚੋਟੀ ਵਾਲੇ। ਇਹਦੇ ਵਿੱਚ ਇੱਕ ਪਲੱਸ ਰੇਂਜ ਵੀ ਲੈ ਕੇ ਆਇਆ ਮੈਂ, ਉਹ ਵੀ ਦੇਖ ਲਿਓ, ਉਹ ਵੀ ਤੁਹਾਨੂੰ ਦਿਖਾਈ ਦਊਂਗਾ ਵਿੱਚੇ। ਇੱਕ ਆਹ ਚੈੱਕ ਕਰੋ ਜੀ, ਇੱਕ ਆ ਰਿਹਾ ਇਸ ਦੇ ਵਿੱਚ ਆਹ ਵਾਲਾ ਪ੍ਰਿੰਟ, ਬੜਾ ਸੋਹਣਾ ਪ੍ਰਿੰਟ ਹੈ। ਕਲਰ ਦੇਖੋ ਕਿੰਨਾ ਪਿਆਰਾ ਹੈ, ਬਿਲਕੁਲ different print, different colour, unique, ਹਟ ਕੇ ਪ੍ਰਿੰਟਿੰਗ। ਲੋ ਜੀ, ਇਹਦੇ ਵਿੱਚ ਆ ਗਿਆ ਜੀ ਇੱਕ ਆਹਾ। ਸੋ ਪ੍ਰਿੰਟ ਆਪਦਾ ਕੋਈ ਵੀ ਲੈ ਲਿਓ। ਬਾਕੀ ਇੱਕ ਇਸ 'ਚ burberry ਦੇ ਵਿੱਚ ਇੱਕ ਆਈਟਮ ਮੈਂ ਲੈ ਕੇ ਆਇਆ।
ਨਹੀਂ ਚੱਲਦੇ।
ਇਹਦੇ ਵਿੱਚ ਇਹ ਸੇਮ ਹੀ ਨੇ, ਸੇਮ ਹੀ ਨੇ।
ਕੋਪਨਲ ਦੇ
ਅੱਛਾ, ਖੋਲਦਾ। ਲੋ ਜੀ, ਇੱਕ ਪ੍ਰਿੰਟ ਆਇਆ ਜੀ। ਆ ਨੀਚੇ ਦਿਖਾਇਆ, ਉਹਦੇ ਨਾਲ ਦਾ ਨਹੀਂ,
ਰੰਗ ਦਾ ਫਰਕ ਹੈ।
ਫਰਕ ਹੈ। ਅੱਛਾ, ਇੱਕ ਆ ਰਿਹਾ ਜੀ ਆ ਵਾਲਾ ਪ੍ਰਿੰਟ, ਸਾਰੇ ਸੋਹਣੇ ਨੇ ਹੈ।
ਲੋਪਨੋਂਗ ਹੋ ਜਾਏਗੀ, ਲੋਪਨੋਂਗ ਹੋ ਜਾਏਗੀ।
ਆ ਲੋ, ਇੱਕ ਆ ਰਿਹਾ ਜੀ ਆਹ ਵਾਲਾ ਕਲਰ, ਦੇਖੋ ਕਿੰਨਾ ਪਿਆਰਾ ਹੈ। ਕਲਰ ਦੇਖੋ, ਪ੍ਰਿੰਟਿੰਗ ਦੇਖੋ ਤੁਸੀਂ ਕਿੰਨੀ ਜ਼ਬਰਦਸਤ ਹੈ। ਕਿੰਨੇ ਦੀ ਹੋਊਗੀ?
8 ਡੀ।
ਆ ਦੇਖੋ, ਕਲਰ ਦੇਖੋ, ਪ੍ਰਿੰਟਿੰਗ ਦੇਖੋ, ਜ਼ਬਰਦਸਤ ਪ੍ਰਿੰਟਿੰਗ ਹੈ। ਤਾਂ ਪਲ ਹੀ ਨਹੀਂ ਦਿੱਤਾ ਆਪਾਂ, ਇਹਦਾ ਪਲ ਤੇ ਤਾਂ ਉਹੀ ਨਹੀਂ ਨੀਚੇ ਵਾਲੀ ਜੀ। ਲੋ ਜੀ, ਹੁਣ ਤੁਹਾਨੂੰ ਇੱਕ ਆਈਟਮ ਦਿਖਾਉਣ ਲੱਗਿਆ ਇਹਦੇ ਵਿੱਚ ਵਧੀਆ ਦੇ ਵਿੱਚ। ਇਸ ਵਿੱਚ ਇਹ ਥੋੜੀ ਰੇਂਜ ਪਲੱਸ ਆਏਗੀ। ਇਸ ਦਾ ਰੇਂਜ ਮੈਂ ਮੈਂਸ਼ਨ ਨਹੀਂ ਕਰੂੰਗਾ। ਨੀਚੇ ਵਾਲੀ 2150 ਵਾਲੇ ਨੇ ਨੀਚੇ ਦਿਖਾਏ ਨੇ। ਆਹ ਵਾਲੀ ਆਈਟਮ ਆਏਗੀ burberry ਦੀ। burberry ਦੇ ਪ੍ਰਿੰਟ ਦੇ ਉੱਤੇ ਕਰਿਆ ਹੋਇਆ ਹਾਈਲਾਈਟ, ਸਾਰਾ ਉੱਪਰ ਹੈਂਡ ਵਰਕ ਕਰਿਆ ਹੋਇਆ। ਦਿਖਾ ਦੇ ਰੋਮੀ ਬਰੀਕੀ ਨਾਲ। ਪ੍ਰਿੰਟ ਬਹੁਤ ਸੋਹਣਾ, ਮੈਚਿੰਗ ਸੂਟ ਆਏਗਾ। ਇਸ ਦੇ ਨਾਲ ਜਿਹੜੀ ਬਾਟਮ ਆਏਗੀ, ਉਹ ਆਏਗੀ ਪਿਓਰ ਕਰੇਪ ਦੀ। ਜਿਹੜਾ ਇਸ ਦਾ ਪ੍ਰਾਈਸ ਰਹੇਗਾ, ਉਹ ਰਹੇਗਾ 2450 ਰੁਪਏ। 2450 ਰੁਪਏ ਇਸ ਦਾ ਪ੍ਰਾਈਸ ਰਹੇਗਾ। ਇਹਦੇ ਵਿੱਚ ਤਿੰਨ ਤੋਂ ਚਾਰ ਰੰਗ ਲੈ ਕੇ ਆਇਆ। ਆਹ ਦੁਪੱਟਾ ਚੈੱਕ ਕਰੋ burberry ਦਾ, ਕਲਰ ਚਾਰਟ ਬਹੁਤ ਸੋਹਣਾ ਆਇਆ। ਆਹ ਦੇਖੋ, ਇੱਕ ਰੰਗ ਆ ਰਿਹਾ ਇਹਦੇ ਵਿੱਚ ਆਹ ਵਾਲਾ, ਸਕਿਨ ਸ਼ੇਡ, ਯੂਨੀਕ ਕਲਰ ਹੈ, ਬੜਾ ਪਿਆਰਾ ਕਲਰ ਹੈ, ਸਮਰ ਦਾ ਸਪੈਸ਼ਲ ਸ਼ੇਡ ਹੈ। ਆਹ ਚੈੱਕ ਕਰੋ, ਇੱਕ ਆ ਰਿਹਾ ਜੀ ਆਹ ਵਾਲਾ ਸ਼ੇਡ, ਅਲਟੀਮੇਟ ਕਲਰ ਹੈ, ਅਲਟੀਮੇਟ। ਇੱਕ ਆ ਰਿਹਾ ਜੀ ਇਸ ਦੇ ਵਿੱਚ ਪਿੰਕ ਸ਼ੇਡ। ਕਲਰ ਦੇਖੋ ਕਿੰਨਾ ਪਿਆਰਾ ਹੈ, ਗਜਬ ਕਲਰ ਹੈ, ਗਜਬ, ਬਿਊਟੀਫੁਲ ਸ਼ੇਡ। ਯਾਨੀ ਕਿ ਦੋ ਰੇਟ ਦਾ ਮਾਲ ਹੈ, ਨੀਚੇ 2150 ਵਾਲਾ ਤੇ ਉੱਪਰ ਵਾਲਾ ਸੈੱਟ ਆਇਆ 2450 ਚ। ਇਹ 2450 ਦਾ ਪਏਗਾ। ਆ ਲਓ, ਇੱਕ ਆਇਆ ਜੀ ਆਹ ਵਾਲਾ। ਇਹਦੇ ਪ੍ਰਿੰਟ ਤੇ ਹੈਂਡ ਵਰਕ ਕਰਿਆ ਹੋਇਆ, ਪਿਓਰ ਕਰੇਪ ਦੀ ਬਾਟਮ ਹੈ ਇਹਦੀ, ਤਾਂ ਕਰਕੇ ਮਹਿੰਗਾ ਹੈ। ਇੱਕ ਕਲਰ ਆ ਰਿਹਾ ਆਈਸ ਬਲੂ ਕਲਰ, ਦੇਖੋ ਕਿੰਨਾ ਸ਼ਾਨਦਾਰ ਹੈ। ਕਿੰਨੇ ਦੀ ਹੋਊਗੀ?
6 ਡੀ, 12 ਡੀ।
ਇੱਕ ਆ ਰਿਹਾ ਜੀ ਆਈਸ ਬਲੂ ਸ਼ੇਡ। ਇੱਕ ਆ ਰਿਹਾ ਇਸ ਦੇ ਵਿੱਚ ਆਹ ਵਾਲਾ ਕਲਰ। ਇੱਕ ਆ ਰਿਹਾ ਜੀ ਆਹ ਵਾਲਾ ਸ਼ੇਡ, ਆਹ ਵੀ ਸ਼ੇਡ ਬਹੁਤ ਸੋਹਣਾ। ਇਹ ਆ ਰਿਹਾ ਸੀ ਗ੍ਰੀਨ ਦਾ ਸ਼ੇਡ। ਆਹ ਆ ਰਿਹਾ ਇਸ ਦਾ ਦੁਪੱਟਾ। ਹੁਣ ਮੈਂ ਬੈਕ ਚੱਕਾਂਗਾ ਦੁਬਾਰਾ, ਦੇਖੀ ਚੱਲਿਓ ਆਪਣਾ ਜੀ। ਆਹ ਆ ਰਿਹਾ 2450 ਰੁਪਏ ਵਾਲਾ ਕਲਰ, ਸੀ ਗ੍ਰੀਨ ਆ ਗਿਆ, ਇਸ ਦਾ ਰੇਟ ਆਊਗਾ 2450। ਸਕਾਈ ਬਲੂ ਆ ਗਿਆ, ਇਸ ਦਾ ਰੇਟ ਆਏਗਾ ਜੀ, ਪਿੰਕ ਦਾ ਰੇਟ ਆਏਗਾ 2450। ਇੱਕ ਆ ਗਿਆ ਸਕਿਨ ਕਰੀਮ ਕਲਰ, 2450। ਇੱਕ ਆ ਗਿਆ ਆਹ ਵਾਲਾ ਬਿਸਕੁਟੀ ਜਿਹਾ ਸ਼ੇਡ ਆ, ਨਵਾਂ ਜਿਹਾ ਸ਼ੇਡ ਆ, ਪੀਚ ਜਿਹਾ ਕਲਰ ਹੈ, 2450। ਬਾਕੀ ਪ੍ਰਿੰਟ ਆ ਗਏ ਜੀ, ਇਹ ਆਣਗੇ 2250 ਦੀ ਰੇਂਜ, 2150, ਸੋਰੀ, 2150 ਰੁਪਏ ਰੇਟ ਰਹੂਗਾ ਇਹਦਾ।
2150 ਰੁਪਏ। ਪ੍ਰਿੰਟ ਦਿਖਾ ਰੋਮੀ ਮਾੜੇ ਜੀ। 2150 ਰੁਪਏ ਜੀ। ਕਿੰਨੇ ਡੇ ਹੋਈ?
14 ਡੇਜ਼।
ਟੱਪ ਗਈ।
ਨਹੀਂ ਹੈਗਾ।
ਇੱਕ ਆ ਗਿਆ ਜੀ ਆਹ ਵਾਲਾ ਸਕਿਨ, ਇੱਕ ਮਿੰਟ, ਇੱਕ ਆਹ ਵਾਲਾ ਜੀ 2150, ਇੱਕ ਆ ਗਿਆ 2150, ਆਹ ਪ੍ਰਿੰਟ ਆ ਗਿਆ 2150। ਇਹ ਸਾਰੇ 2150 ਵਾਲੇ ਨੇ ਜਿਹੜੇ ਨੀਚੇ ਦਿਖਾਏ ਸੀ ਪਹਿਲਾਂ। ਪ੍ਰਿੰਟ ਦੁਬਾਰਾ ਦੇਖ ਲਓ, ਸਕਰੀਨਸ਼ਾਟ ਲੈ ਲਿਓ, ਕੋਈ ਵੀ ਚਾਹੀਦਾ ਆਪਣਾ ਆਰਡਰ ਫਟਾਫਟ ਕਰ ਲਿਓ। ਡਿਸਕ੍ਰਿਪਸ਼ਨ 'ਚ ਸਾਡੇ ਨੰਬਰ ਪਾਏ ਹੁੰਦੇ ਨੇ ਦੋ ਨੰਬਰ, ਮੈਂ ਬੋਲ ਕੇ ਵੀ ਜਾਊਂਗਾ, ਵੀਡੀਓ ਪੂਰੀ ਦੇਖਿਆ ਕਰੋ ਲਾਸਟ ਤੱਕ। ਸੋ ਆ ਚੈੱਕ ਕਰੋ ਜੀ, ਕਲਰ ਕੋਈ ਵੀ ਬਾਏ ਕਰ ਲਓ, ਡਿਜ਼ਾਈਨ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਡਿਜ਼ਾਈਨ ਸੋਹਣੇ ਆ। ਰੇਟ ਆਣਾ ਇਸ ਦਾ 2150। ਤੇ ਇੱਕ ਦਾ ਜਿਹੜਾ ਸੈੱਟ ਦਿਖਾਇਆ ਤੁਹਾਨੂੰ ਸਭ ਤੋਂ ਲਾਸਟ ਦੇ ਵਿੱਚ ਦਿਖਾਇਆ, ਉਹ ਹੈਗਾ ਸੀ 2450। ਉਹਦੀ ਪਿਓਰ ਕਰੇਪ ਦੀ ਬਾਟਮ ਦੇ ਉੱਪਰ ਹੈਂਡ ਵਰਕ ਕਰਿਆ ਹੋਇਆ। ਸੋ ਹੁਣ ਆਪਦਾ ਕੋਈ ਵੀ ਚਾਹੀਦਾ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਾ ਲਓ ਫਟਾਫਟ। ਡਿਸਕ੍ਰਿਪਸ਼ਨ 'ਚ ਨੰਬਰ ਪਾਏ ਹੋਏ ਆ ਸਾਡੇ, ਦੋ ਨੰਬਰ ਆ, 78370 15332, 8528300084, 7837015332, 8528300084। ਇਹ ਦੋ ਨੰਬਰਾਂ ਤੇ WhatsApp ਚੱਲਦਾ। ਆਪਣਾ ਸਕਰੀਨਸ਼ਾਟ ਲਵੋ, ਕਾਲ ਘੱਟ ਕਰੋ ਸਾਨੂੰ, WhatsApp ਤੇ ਮੈਸੇਜ ਜ਼ਿਆਦਾ ਕਰੋ ਵੱਧ ਤੋਂ ਵੱਧ। ਦੇਖੋ, ਇੱਕ ਬੇਨਤੀ ਹੈ ਮੇਰੀ, ਸਾਨੂੰ ਕਾਲ ਘੱਟ ਕਰਿਓ ਕਿਉਂਕਿ ਕਾਲ ਜ਼ਿਆਦਾ ਆਉਣ ਕਰਕੇ ਸਾਡੇ ਕੋਲ ਅਟੈਂਡ ਨਹੀਂ ਹੁੰਦੀਆਂ। ਬਹੁਤ ਜ਼ਿਆਦਾ ਕਾਲਸ ਆਉਂਦੀਆਂ ਨੇ, ਸੋ ਰੋਜ਼ ਦੀਆਂ 10,000 ਕਾਲਸ ਆਉਂਦੀਆਂ ਨੇ, ਇਸ ਕਰਕੇ ਅਟੈਂਡ ਨਹੀਂ ਹੁੰਦੀਆਂ। ਸੋ ਸਾਨੂੰ ਵੱਧ ਤੋਂ ਵੱਧ WhatsApp ਤੇ ਹੀ ਮੈਸੇਜ ਕਰੋ। ਬਾਕੀ ਸਾਡਾ ਐਡਰੈਸ ਹੈਗਾ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨਿਅਰ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਅਗਰ ਤੁਸੀਂ ਕੋਈ ਵੀ ਇਨਕੁਆਇਰੀ ਲੈਣੀ ਆ, ਆਪਣਾ ਵੌਇਸ ਮੈਸੇਜ ਛੱਡ ਦਿਓ WhatsApp ਤੇ, ਅਸੀਂ ਰਿਪਲਾਈ ਕਰ ਦਾਂਗੇ ਉੱਥੇ ਪ੍ਰੋਪਰ, ਜਾਂ ਤੁਸੀਂ DM ਲਿਖ ਦਿਓ, ਅਸੀਂ ਪ੍ਰੋਪਰ ਰਿਪਲਾਈ ਕਰ ਦਾਂਗੇ। ਸੋ ਆਪਦਾ ਸਕਰੀਨਸ਼ਾਟ ਲੈ ਕੇ ਹੁਣ ਫਟਾਫਟ ਬੁਕਿੰਗ ਕਰਾ ਲਿਓ, ਕੋਈ ਵੀ ਕਲਰ ਡਿਜ਼ਾਈਨ ਪਸੰਦ ਆ। Thank you.